ਲੋ ਬਾਈ ਜੀ, ਜਿਹੜੇ ਵੀ ਵੀਰ ਨੂੰ ਚੰਗੇ ਚੰਗੇ ਡਾਕਟਰ ਨੇ ਦੇ ਰੱਖਿਆ ਜਵਾਬ ਤੇ ਕਈ ਜਗ੍ਹਾ ਤੋਂ ਦਵਾਈ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਨਹੀਂ ਮਿਲਿਆ ਆਰਾਮ, ਤੇ ਆਪਾਂ ਅੱਜ ਉਸ ਚਮਤਕਾਰੀ ਛਪੜੀ ਤੇ ਸ਼ਹਿਰ ਸੁਨਾਮ ਦੇ ਅੰਦਰ ਪਹੁੰਚੇ ਆ, ਜਿੱਥੇ ਆਏ ਸ਼ਨੀਵਾਰ ਤਿੰਨ ਇਸ਼ਨਾਨ ਕਰਨ ਤੋਂ ਬਾਅਦ ਬੜੇ ਬੜੇ ਦੁੱਖ ਦਰਦ ਦੂਰ ਹੋ ਜਾਂਦੇ ਨੇ। ਮੌਕੇ ਤੇ ਆਪਾਂ ਸੁਨਾਮ ਸ਼ਹਿਰ 'ਚ ਖੜੇ ਆ, ਤੁਸੀਂ ਦੇਖ ਸਕਦੇ ਹੋ ਇਸ ਸਾਈਡ ਜਾਖਲ ਰੋਡ ਹੈ ਤੇ ਇਸ ਸਾਈਡ ਹੈ ਸੁਨਾਮ, ਤੇ ਇੱਥੇ ਅ, ਛ- ਛਾਜਲੀ ਰੋਡ, ਜਾਖਲ ਰੋਡ ਤੇ ਇਸ ਸਾਈਡ ਹੈ ਸੁਨਾਮ। ਤੇ ਆਪਾਂ ਦੇਖ ਸਕਦੇ ਹਾਂ ਇਸ ਥਾਂ ਨੂੰ ਜਿਹੜਾ ਜਾਣਿਆ ਜਾਂਦਾ ਹੈ ਬਾਬਾ ਬੇਬਰਸੀ ਜੀ ਰੋੜਿਆਂ ਵਾਲੇ ਤੇ ਨੌ ਗਜਾ, ਤਿੰਨ ਪੀਰਾਂ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਕਿਸੇ ਨੂੰ ਵੀ ਦੁੱਖ ਦਰਦ ਹੋਵੇ ਤੇ ਕਿਤੋਂ ਵੀ ਦਵਾਈਆਂ ਲੈ ਕੇ ਨ- ਲੈ ਕੇ ਆਰਾਮ ਨਹੀਂ ਪੈ ਰਿਹਾ, ਤਾਂ ਇੱਕ ਵਾਰ ਆਪਣੇ ਕਹੇ ਤੇ ਪੂਰੀ ਸ਼ਰਧਾ ਨਾਲ ਉਰੇ ਤਿੰਨ ਇਸ਼ਨਾਨ ਕਰਕੇ ਜਾਓ। ਤਿੰਨੋਂ ਇਸ਼ਨਾਨ ਜਿਹੜੇ ਹੁੰਦੇ ਨੇ ਤਾਂ ਸ਼ਨੀਵਾਰ ਨੂੰ ਹੁੰਦੇ ਨੇ। ਇੱਕ ਵਾਰ ਆਪਣੇ ਕਹੇ ਤੇ ਉਰੇ ਆ ਕੇ ਜਾਓ, ਬਹੁਤ ਵੱਡੇ ਵੱਡੇ ਦੁੱਖ ਦਰਦ ਹੁੰਦੇ ਅ, ਦੂਰ ਹੁੰਦੇ ਨੇ। ਤੇ ਸ਼ਨੀਵਾਰ ਨੂੰ ਉਰੇ ਬਹੁਤ ਵੱਡੀ ਸੰਖਿਆ ਦੇ ਵਿੱਚ ਜਨਤਾ ਆਉਂਦੀ ਹੈ। ਜੇ ਲੋਕੇਸ਼ਨ ਦੀ ਗੱਲ ਕਰਾਂ, ਵੀਡੀਓ ਨੂੰ ਸਕਿਪ ਨਾ ਕਰਿਓ, ਤੁਹਾਨੂੰ ਦੁਬਾਰਾ ਫੇਰ ਦੱਸ ਰਿਹਾ, ਇਸ ਸਾਈਡ ਜਾਖਲ ਰੋਡ ਹੈ ਤੇ ਇਸ ਸਾਈਡ ਹੈ ਸੁਨਾਮ। ਬਿਲਕੁਲ ਸੁਨਾਮ ਔਰ ਛਾਜਲੀ ਦੇ ਵਿਚਾਲੇ ਆ ਹੈਦਰਾਬਾਦ ਗੋਦਾਮ ਦੇ ਬੈਕ ਸਾਈਡ ਤੇ ਪੈਂਦਾ ਹੈ। ਇਹ ਫੇਰ ਤੁਹਾਨੂੰ ਦੁਬਾਰਾ ਫੇਰ ਦੱਸ ਰਿਹਾ, ਬਾਬਾ ਬੈਬਰਸੀ ਜੀ ਰੋੜਿਆਂ ਵਾਲਾ ਬਾਬਾ ਤੇ ਨੌ ਗਜਾ ਪੀਰ, ਤਿੰਨੋਂ ਬਾਬਿਆਂ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਦੁੱਖ ਦਰਦ ਤੇ ਤਕਲੀਫਾਂ ਦੇ ਵਿੱਚ ਨੇ।